ਅੱਜ ਭਾਰਤ ਬੰਦ ਦੀ ਕਾਲ ਹੈ। ਪੰਜਾਬ 'ਚ ਅਲੱਗ-ਅਲੱਗ ਜਗ੍ਹਾ ਤੇ ਕਿਸਾਨ ਜਥੇਬੰਦੀਆਂ ਦੇ ਨਾਲ-ਨਾਲ ਹੋਰ ਜਿਹੜੀ ਜਥੇਬੰਦੀਆਂ ਨੇ ਭਾਰਤ ਬੰਦ ਦੇ ਵਿੱਚ ਸਹਿਯੋਗ ਦੇ ਰਹੀਆਂ ਨੇ। ਆਪਾਂ ਗੱਲ ਕਰੀਏ ਚਾਹੇ ਉਹ ਟਰਾਂਸਪੋਰਟੇਸ਼ਨ ਦੀ, ਬੱਸਾਂ ਬੰਦ ਨੇ, ਬੱਸ ਅੱਡੇ ਤੇ ਜਿਹੜੇ ਨੇ ਖਾਲੀ ਦਿਖਾਈ ਦੇ ਰਿਹਾ, ਬੱਸਾਂ ਸੜਕਾਂ ਤੇ ਆਵਾਜਾਈ ਬਹੁਤ ਘੱਟ ਹੈ। ਆਪਾਂ ਇਸ ਵੇਲੇ ਗੱਲ ਕਰਾਂਗੇ Tarn Taran ਬਠਿੰਡਾ ਨੈਸ਼ਨਲ ਹਾਈਵੇ ਤੇ, ਜਿੱਥੇ ਮੈਂ ਮੌਜੂਦ ਹਾਂ। ਤਸਵੀਰਾਂ ਦਿਖਾਵਾਂਗੇ, ਇਹ ਉਹ ਹਾਈਵੇ ਹੈ ਜਿਹੜਾ ਕਦੀ ਭਰਿਆ ਰਹਿੰਦਾ ਸੀ, ਬੱਸਾਂ ਦੀ ਆਵਾਜਾਈ ਚਾਹੇ ਟਰਾਂਸਪੋਰਟੇਸ਼ਨ ਦੀ ਆਵਾਜਾਈ ਤੁਸੀਂ ਦੇਖੋਗੇ ਪੂਰੀ ਤਰ੍ਹਾਂ ਖਾਲੀ ਪਿਆ। ਦੂਸਰੀ ਤਸਵੀਰ ਹੈ, ਤੁਸੀਂ ਇਹ ਦੇਖੋਗੇ ਕਿ ਇਸ ਹਾਈਵੇ ਦੇ ਉੱਤੇ ਕਿਸਾਨ ਜਥੇਬੰਦੀਆਂ ਦੇ ਨਾਲ ਨਾਲ ਹੋਰ ਉਹਨਾਂ ਦੇ ਸਹਿਯੋਗ ਦੇਣ ਵਾਲੀ ਜਿਹੜੀ ਜਥੇਬੰਦੀਆਂ ਨੇ ਉਹ ਬੈਠੀਆਂ ਨੇ। ਸਿਰਫ ਬੰਦੇ ਨਹੀਂ, ਤੁਸੀਂ ਦੇਖੋਗੇ ਕਿ ਬੰਦਿਆਂ ਦੇ ਨਾਲ ਨਾਲ ਜਿਹੜੀਆਂ ਇੱਥੇ ਬੀਬੀਆਂ ਨੇ ਵੀ ਮੋਰਚਾ ਸੰਭਾਲਿਆ ਆ। ਬੀਬੀਆਂ ਵੀ ਇੱਥੇ ਲਗਾਤਾਰ ਜਿਹੜੀਆਂ ਨੇ ਮੋਢੇ ਨਾਲ ਮੋਢਾ ਮਿਲਾ ਕੇ ਜਿਹੜੀ ਹੈ ਇਸ ਧਰਨੇ ਦੇ ਵਿੱਚ ਸਹਿਯੋਗ ਦੇ ਰਹੀਆਂ ਨੇ, ਭਾਰਤ ਬੰਦ ਦੇ ਵਿੱਚ ਸਹਿਯੋਗ ਦੇ ਰਹੀਆਂ ਨੇ। ਆਪਾਂ ਗੱਲ ਕਰਾਂਗੇ ਇਹਨਾਂ ਦੇ ਆਗੂਆਂ ਨਾਲ। ਅੱਜ ਜਿਹੜੀ ਹੈ ਭਾਰਤ ਬੰਦ ਦੀ ਕਾਲ ਸੀ, ਤੁਸੀਂ ਕਿਹੜੀ ਜਥੇਬੰਦੀ ਤੋਂ ਬਿਲੋਂਗ ਕਰਦੇ ਹੋ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ?
ਅਸੀਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਦੇ ਵਿੱਚ ਬਿਲੋਂਗ ਕਰਦੀ ਹਾਂ। ਮੈਂ ਬੇਅੰਤ ਕੌਰ ਟੋਟੀਆਂ, ਬੇਅੰਤ ਕੌਰ ਟੋਟੀਆਂ, ਜ਼ਿਲ੍ਹਾ ਸਕੱਤਰ। ਹਾਂਜੀ, ਅਸੀਂ ਪੂਰਾ ਸੰਪਰਕ ਕਰਦੇ ਹਾਂ ਨੇ ਕਿਸਾਨਾਂ ਦੇ ਨਾਲ ਵੀ ਸਾਰੀਆਂ ਜਥੇਬੰਦੀਆਂ ਅੱਜ ਸਾਂਝਾ ਮੋਰਚਾ ਹੈ, ਸਾਂਝਾ ਮੋਰਚਾ ਹੈ ਅੱਜ ਸਾਰੇ ਜਥੇਬੰਦੀਆਂ ਦਾ। ਅਸੀਂ ਇਹ ਮੋਦੀ ਨੂੰ ਰੋਣ ਆਏ ਹਾਂ ਇੱਥੇ ਵੀ ਜਿਹੜਾ ਅੰਨਦਾਤਾ ਆ ਕਿਸਾਨ, ਉਹਨਾਂ ਦੇ ਉੱਤੇ ਦੇਖ ਲਓ ਕਈਆਂ ਦੇ ਗੋਲੀਆਂ ਚੱਲਣ ਡੀਆਂ, ਕਦੇ ਪਾਣੀ ਦੀਆਂ ਪਛਾੜਾਂ ਮਾਰੀ ਜਾਂਦੇ ਆ। ਕਿਸਾਨਾਂ ਦੇ ਨਾਲ ਆ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਕਿਸਾਨਾਂ ਦੇ ਨਾਲ ਖੜੀ ਆ। ਹਾਂਜੀ।
ਹੋਰ ਵੀ ਤੁਹਾਡੇ ਨਾਲ ਜਿਸ ਤਰ੍ਹਾਂ ਕਈ ਤੁਹਾਡੇ ਪਰਿਵਾਰ ਦੇ ਜੀ ਨੇ ਜਿਹੜੇ ਕਿਸਾਨੀ ਖੇਤਰ ਤੋਂ ਬਿਲੋਂਗ ਕਰਦੇ ਹੋਣਗੇ, ਕਿਸ ਤਰ੍ਹਾਂ ਤੁਸੀਂ ਉਹਨਾਂ ਦੇ ਸਹਿਯੋਗ 'ਚ ਆ ਰਹੇ ਹੋ ਜਿਹੜੇ ਕਿਸਾਨ ਜਥੇਬੰਦੀਆਂ?
ਵੇਖੋ ਜੀ, ਜਿੰਨੇ ਵੀ ਕਿਸਾਨ ਵੀਰ ਭੈਣ ਭਰਾ ਸਾਰੇ ਗਏ ਹੋਏ ਆ, ਉਹ ਵੀ ਤਾਂ ਸਾਡੇ ਹੀ ਆ ਨਾ, ਉਹ ਵੀ ਸਾਡੇ ਆ। ਅਸੀਂ ਵੀ ਉਹਨਾਂ ਦੇ ਹੱਕਾਂ ਵਾਸਤੇ ਹੀ ਲੜਾਂਗੇ। ਜਿੱਥੋਂ ਤੱਕ ਸਾਡੀ ਕੋਸ਼ਿਸ਼ ਹੋਏਗੀ, ਅਸੀਂ ਆਪਣੇ ਹੱਕਾਂ ਵਾਸਤੇ ਮਤਲਬ ਕਿ ਇਹਨਾਂ ਕਿਸਾਨਾਂ ਦੇ ਨਾਲ ਬਰੋਬਰ ਤੇ ਖਲੋਤੇ ਹਾਂ।
ਦੇਖੋਗੇ ਕਿ ਇੱਕ ਵੱਡਾ ਇਕੱਠ ਹੈ ਜਿਹੜਾ ਇਸ ਜਗ੍ਹਾ ਦੇ ਉੱਤੇ, ਕਾਫੀ ਵੱਡਾ ਇਕੱਠ ਹੈ ਜਿਹਦੇ 'ਚ ਪੂਰਨ ਜਥੇਬੰਦੀਆਂ ਦਾ ਸਹਿਯੋਗ ਦਿੱਤਾ ਜਾ ਰਿਹਾ। ਆਪਾਂ ਗੱਲ ਕਰਾਂਗੇ ਇਹਨਾਂ ਦੇ ਹੋਰ ਆਗੂਆਂ ਦੇ ਨਾਲ। ਅੱਜ ਜਿਹੜਾ ਤੁਸੀਂ ਬੰਦ ਕੀਤਾ ਹੈ, ਬੰਦ ਜਿਹੜਾ ਕੀਤਾ ਹੋਇਆ ਹੈ, ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ?
ਬਿਲਕੁਲ ਸਾਨੂੰ ਸਹਿਯੋਗ ਜਿਹੜਾ ਵਾ ਬਹੁਤ ਭਰਵਾਂ ਸਹਿਯੋਗ ਮਿਲ ਰਿਹਾ ਵਾ। ਸਾਰੇ ਵਰਗ ਜਿਹੜੇ ਆ ਅੱਜ ਸਾਡੇ ਨਾਲ ਆ। ਅਸੀਂ ਜਿਹੜਾ ਵਾ ਵੱਖ-ਵੱਖ ਜਗ੍ਹਾ ਤੇ ਜਿਹੜਾ ਵਾ ਉਹਨੂੰ ਪੂਰਨ ਰੂਪ ਤੇ ਬੰਦ ਕੀਤਾ ਹੋਇਆ।
ਅੱਜ ਤੁਸੀਂ ਬਠਿੰਡਾ ਨੈਸ਼ਨਲ ਹਾਈਵੇ ਜਾਮ ਕੀਤਾ ਹੈ, ਹੋਰ ਕਿਹੜੀ ਕਿਹੜੀ ਜਗ੍ਹਾ ਤੇ ਇਸ ਤਰ੍ਹਾਂ ਬੰਦ ਹੈ ਸਾਰਾ?
Tarn Taran ਜ਼ਿਲ੍ਹੇ ਦੇ ਅੰਦਰ ਭਿੱਖੀਵਿੰਡ ਚੌਂਕ 'ਚ ਬੰਦ ਆ, ਚੂਸਲੇਵੜ ਮੋੜ ਪੱਟੀ ਬੰਦ ਆ, ਟੀ ਪੁਆਇੰਟ ਜੋਣੇਕਾਲਾ ਬੰਦ ਆ ਤੇ ਗੋਇੰਦਵਾਲ ਸਾਹਿਬ ਦਾ ਜਿਹੜਾ ਚੌਂਕ ਆ ਉਹ ਬੰਦ ਹੋਇਆ ਹੈ।
ਕਿੰਨੇ ਕੁ ਵਜੇ ਤੱਕ ਜਿਹੜੇ ਨੇ ਹਾਈਵੇ ਬੰਦ ਰੱਖਿਆ?
4 ਵਜੇ ਤੱਕ।
ਮੁਕੰਮਲ ਬੰਦ ਰਹੇਗਾ?
4 ਵਜੇ ਤੱਕ ਜਿਹੜਾ ਸਾਡਾ ਸੱਦਾ ਵਾ, 4 ਵਜੇ ਤੱਕ ਅਸੀਂ ਬੰਦ ਰੱਖਾਂਗੇ। 4 ਵਜੇ ਤੋਂ ਬਾਅਦ ਆਵਾਜਾਈ ਜਿਹੜੀ ਆ ਉਹ ਜਿਵੇਂ ਕਿਸੇ ਨੇ ਚਲਾਉਣੀ ਉਹ ਚਲਾ ਸਕਦਾ।
ਜਿਹੜੀ ਹੋਰ ਕਿਹੜੀ ਕਿਹੜੀ ਜਥੇਬੰਦੀਆਂ ਤੁਹਾਡੇ ਸਹਿਯੋਗ 'ਚ ਆਈਆਂ ਨੇ?
ਇਹਦੇ ਵਿੱਚ ਕਿਸਾਨ ਮਜ਼ਦੂਰ, ਕਿਸਾਨ ਪਹਿਲਾਂ ਲੜ ਰਿਹਾ ਸੰਯੁਕਤ ਮੋਰਚੇ ਵੱਲੋਂ, ਟੋਟਲ ਦੇ ਟੋਟਲ ਹਿੱਸਾ ਵਾ, ਮਜ਼ਦੂਰ ਆ ਜਿਹੜੇ ਉਹ ਨਾਲ ਉਸ ਕਿਸਮ ਦੀ ਲੜਾਈ ਲੜ ਰਹੇ ਆ ਤੇ ਟ੍ਰੇਡ ਯੂਨੀਅਨ ਪੂਰੇ ਭਾਰਤ ਦੇ ਅੰਦਰ ਉਹ ਵੀ ਸਾਰੀਆਂ ਇਸ ਗੱਲ ਦੇ ਸਾਂਝੀਆਂ ਵਾ। ਜਿਵੇਂ ਤੁਸੀਂ ਦੇਖ ਰਹੇ ਇੱਥੇ ਆਂਗਣਵਾੜੀ ਵਰਕਰ, ਆਸ਼ਾ ਵਰਕਰ ਆ, ਬਿਜਲੀ ਮੁਲਾਜ਼ਮ ਆ, ਰੋਡਵੇਜ ਮੁਲਾਜ਼ਮ ਆ ਤੇ ਹੋਰ ਜਿਹੜੀਆਂ ਯੂਨੀਅਨਾਂ ਵਾ ਉਹ ਵੀ ਇਹਦੇ ਨਾਲ ਸਹਿਯੋਗ ਚ ਕਰਕੇ ਬੈਠੀਆਂ। ਤੁਸੀਂ ਦੇਖਿਆ ਵੱਡੇ ਵੱਡੇ ਜਿਹੜੇ ਟੈਂਕ ਕੈਂਟਰ ਆ ਜਾਂ ਵੱਡੇ ਵੱਡੇ ਟਰੱਕ ਆ 18 ਚੱਕੀ, ਉਹ ਵੀ ਰੋਕ ਕੇ ਬੈਠੇ ਹੋਏ, ਕਿਉਂਕਿ ਉਹਨਾਂ ਨੂੰ ਵੀ ਹਿੱਟ ਐਂਡ ਰਨ ਵਾਲਾ ਜਿਹੜਾ ਉਹ ਲਿਆਂਦਾ ਐਕਟ ਆ, ਉਹਨਾਂ ਨੂੰ ਪਿੰਚ ਕਰਦਾ ਵਾ। ਇਸ ਕਰਕੇ ਉਹਦੇ ਖਿਲਾਫ ਵੀ ਉਹ ਆਪਦਾ ਮੈਦਾਨ ਦੇ ਵਿੱਚ ਬੈਠੇ ਆ ਜੀ।
ਅੱਛਾ, ਇੱਕ ਮੇਰਾ ਹੋਰ ਸਵਾਲ ਕਿ ਜਿਸ ਤਰ੍ਹਾਂ ਕਿ ਹੁਣ ਜਥੇਬੰਦੀਆਂ ਦੇ ਤੁਹਾਡੇ ਜਿਹੜੇ ਆਗੂ ਨੇ ਜਾਂ ਹੋਰ ਜਿਹੜੇ ਨੇ ਮੈਂਬਰਸ ਨੇ, ਉਹ ਧਰਨਿਆਂ ਤੇ ਬੈਠੇ ਨੇ, ਤੁਸੀਂ ਵੀ ਇੱਥੇ ਬੈਠੇ ਹੋ, ਮਗਰ ਖੇਤਾਂ ਦੀ ਦੇਖਭਾਲ ਕਰਨ ਵਾਸਤੇ ਬੀਬੀਆਂ ਕਿੰਨੀਆਂ ਕੁ ਪਹਿਲ ਕਰ ਰਹੀਆਂ ਨੇ, ਕਿੰਨਾ ਕੁ ਸਾਥ ਦੇ ਰਹੀਆਂ ਨੇ?
ਦੇਖੋ, ਜਿਹੜਾ ਕਿਸਾਨ ਆ ਨਾ, ਇਹਦਾ 24 ਘੰਟੇ ਦਾ ਸਿਸਟਮ ਆ, ਕਿਉਂਕਿ ਕਿਸਾਨਾਂ ਦੇ ਅੰਦਰ ਨਾ ਤਾਂ ਕੋਈ ਲੋਹੜੀ, ਨਾ ਕੋਈ ਦੀਵਾਲੀ, ਨਾ ਕੋਈ ਐਤਵਾਰ, ਕੋਈ ਛੁੱਟੀ ਨਹੀਂ ਹੁੰਦੀ। ਇਹ ਆਪਦੇ ਕੰਮ ਧੰਦੇ ਉਸ ਕਿਸਮ ਦੇ ਐਡਜਸਟ ਕਰਕੇ ਆਉਂਦੇ ਆ। ਜਿਹੜੇ ਪੱਠੇ ਦੱਥੇ ਆ ਜੇ ਇਹਨਾਂ ਨੇ ਕਰਨੇ ਆ, ਇੱਕ ਦਿਨ ਪਹਿਲਾਂ ਦੇ ਕਰਕੇ ਆਉਂਦੇ ਆ, ਕੁਤਰਾ ਪਾ ਕੇ ਆਉਂਦੇ ਆ। ਤੇ ਇਹਦੇ 'ਚ ਜਿਹੜਾ ਪਰਿਵਾਰ ਆ, ਜਿਹੜੇ ਉਹਨਾਂ ਦੇ ਬਾਕੀ ਬਚਦੇ ਆ, ਔਰਤਾਂ ਵਾਲਾ ਹਿੱਸਾ ਵਾ, ਉਹ ਪੱਠੇ ਵੀ ਪਾਉਂਦੀਆਂ, ਧਾਰਾਂ ਵੀ ਚੋਂਦੀਆਂ, ਬਾਕੀ ਕੰਮ ਵੀ ਨਾਲ ਦੀ ਨਾਲ ਉਹ ਘਰ ਦੇ ਸਾਰੇ ਮੁਕਾਉਂਦੀਆਂ ਵਾ। ਇਸ ਕਰਕੇ ਪਰਿਵਾਰ ਸਮੁੱਚੇ ਦਾ ਸਮੁੱਚਾ ਕਿਸਾਨੀ ਦੇ ਉਸ ਹੱਕ ਦੇ ਵਿੱਚ ਲਗਾਤਾਰ ਜੁੜਿਆ ਹੁੰਦਾ ਵਾ। ਇੱਕ ਪਰਿਵਾਰ ਜਿਹੜਾ ਉਹ ਸੜਕਾਂ ਤੇ ਬੇਸ਼ੱਕ ਬਹਿ ਜਾਂਦਾ ਤੇ ਦੂਜਾ ਪਰਿਵਾਰ ਲਗਾਤਾਰ ਆਪਦੇ ਘਰ ਦੇ ਸਿਸਟਮ ਨੂੰ ਚਲਾ ਰਿਹਾ ਹੁੰਦਾ ਹੈ।
ਜੀ ਬਿਲਕੁਲ, ਜਿਸ ਤਰ੍ਹਾਂ ਕਿ ਕਿਸਾਨ ਆਗੂ ਨੇ ਜਿਹੜੇ ਉਹ ਧਰਨਿਆਂ ਤੇ ਬੈਠੇ ਨੇ, ਜਿਹੜੇ ਉਹਨਾਂ ਦੇ ਪਰਿਵਾਰਿਕ ਜੀ ਨੇ ਜ਼ਰੂਰ ਖੇਤ ਸੰਭਾਲਦੇ ਪਏ ਨੇ, ਲੇਕਿਨ ਇਸ ਤਰ੍ਹਾਂ ਦੀ ਤਸਵੀਰਾਂ ਜਿਹੜੀਆਂ ਨੇ ਇਸ ਵੇਲੇ ਮੁਕੰਮਲ ਪੂਰੇ ਪੰਜਾਬ ਤੋਂ ਦਿਖਾਈ ਦੇ ਰਹੀਆਂ ਨੇ। ਮਨੀਸ਼ ਸ਼ਰਮਾ, Punjab Tak, Tarn Taran.